ਜ਼ਿਲ੍ਹਾ Hoshiarpur ਦੇ ਬਲਾਕ ਟਾਂਡਾ ਉੜਮੜ ਅਧੀਨ ਪੈਂਦੇ ਪਿੰਡ ਕਲਿਆਣਪੁਰ, ਤਲਵੰਡੀ ਦਰਡੀਆਂ ਅਤੇ ਜਹੂਰਾ ਇਲਾਕੇ ਦੇ ਪਿੰਡਾਂ ਵਿੱਚ ਅੱਗ ਲੱਗ ਗਈ, ਜਿਸ ਕਾਰਨ ਤੂੜੀ ਬਣਾਉਣ ਲਈ ਬਚੀ ਇੱਕ ਹਜ਼ਾਰ ਏਕੜ ਤੋਂ ਵੱਧ ਕਣਕ ਦੀ ਪਰਾਲੀ ਅਤੇ ਇੱਕ ਕਿਸਾਨ ਦੀ ਲਗਭਗ ਸੱਤ ਏਕੜ ਕਣਕ ਦੀ ਫਸਲ ਸੜ ਕੇ ਰਾਖ ਹੋ ਗਈ। ਇਸ ਦੇ ਨਾਲ ਹੀ ਇੱਕ ਟਰਾਲੀ ਅਤੇ ਇੱਕ ਰੀਪਰ ਵੀ ਨੁਕਸਾਨਿਆ ਗਿਆ ਹੈ। ਤੇਜ਼ੀ ਨਾਲ ਫੈਲ ਰਹੀ ਅੱਗ ਨੇ ਸ਼ਾਮ ਤੱਕ ਸੈਂਕੜੇ ਏਕੜ ਖੇਤਰ ਨੂੰ ਆਪਣੀ ਲਪੇਟ ਵਿੱਚ ਲੈ ਲਿਆ। ਅੱਗ ਲੱਗਣ ਕਾਰਨ ਪਿੰਡ ਜਹੂਰਾ ਦੇ ਕਿਸਾਨ ਅਜੀਤ ਸਿੰਘ ਪੁੱਤਰ ਬੂਟਾ ਸਿੰਘ, ਜੋ ਕਿ ਪਿੰਡ ਕਲਿਆਣਪੁਰ ਵਿੱਚ ਕੰਟਰੈਕਟ ਫਾਰਮਿੰਗ ਕਰ ਰਿਹਾ ਸੀ, ਦੀ ਲਗਭਗ ਸੱਤ ਏਕੜ ਕਣਕ ਦੀ ਫਸਲ ਸੜ ਕੇ ਰਾਖ ਹੋ ਗਈ। ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਦੇਰ ਸ਼ਾਮ ਤੱਕ ਜਾਰੀ ਰਹੀਆਂ। ਅੱਗ ਲੱਗਣ ਕਾਰਨ ਮਨਜੀਤ ਸਿੰਘ ਪੁੱਤਰ ਬਲਵਿੰਦਰ ਸਿੰਘ ਵਾਸੀ ਤਲਵੰਡੀ ਦਰਡੀਆਂ, ਸਾਬਕਾ ਸਰਪੰਚ ਭੁਪਿੰਦਰ ਸਿੰਘ, ਤਰਸੇਮ ਸਿੰਘ, ਮਹਿੰਦਰ ਸਿੰਘ ਸਾਬਾ, ਦਲਵੀਰ ਸਿੰਘ, ਰਵੇਲ ਸਿੰਘ, ਕਰਨੈਲ ਸਿੰਘ, ਜੇਪੀ, ਤਰਲੋਕ ਸਿੰਘ ਅਤੇ ਉਪਰੋਕਤ ਪਿੰਡਾਂ ਦੇ ਹੋਰ ਕਿਸਾਨਾਂ ਦੀ ਕਣਕ ਅਤੇ ਨਾੜ ਸੜ ਗਈ।
ਪਿੰਡ ਤਲਵੰਡੀ ਟੱਡੀਆਂ। ਮੈਂ ਇੱਥੇ ਤੂੜੀ ਬਣਾ ਰਿਹਾ ਸੀ ਤੇ ਬਿਜਲੀ ਦੀ ਤਾਰ ਟੁੱਟਣ ਕਾਰਨ ਪਟਾਕਾ ਪੈਣ ਨਾਲ ਅੱਗ ਲੱਗ ਗਈ। ਬਹੁਤ ਜ਼ਿਆਦਾ ਤੇਜ਼ ਅੱਗ ਲੱਗਣ ਕਾਰਨ ਮੇਰਾ ਡੇਢ ਸੌ ਏਕੜ ਕਿੱਲਾ ਦਾ ਨਾੜ ਸੜ ਕੇ ਸੁਆਹ ਹੋ ਗਿਆ ਤੇ ਮੇਰੀ ਟਰੈਲੀ ਤੂੜੀ ਵਾਲੀ ਨੂੰ ਵੀ ਅੱਗ ਪੈ ਗਈ ਤੇ ਮੇਰੇ ਰਿਪਰ ਨੂੰ ਵੀ ਅੱਗ ਪੈ ਗਈ। ਇਹਦੇ ਵਿੱਚ ਮੇਰਾ ਬਹੁਤ ਨੁਕਸਾਨ ਹੋਇਆ ਹੈ ਤੇ ਮੈਂ ਸਰਕਾਰ ਅੱਗੇ ਇਹੀ ਮੰਗ ਕਰਨਾ ਵਾ, ਮੈਨੂੰ ਮੁਆਵਜ਼ਾ ਦਿੱਤਾ ਜਾਵੇ। ਤੇ ਇਸੇ ਕਰਕੇ ਇਹਦੇ ਨਾਲ ਹੀ ਸੜਕ ਵੀ ਅੱਗ ਪਾਰ ਕਰ ਗਈ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਮੰਗਾਈਆਂ ਤੇ ਉਹਨਾਂ ਨੇ ਸਾਡੇ ਨਾਲ ਲੱਗ ਕੇ ਹਾਲ ਦੀ ਘੜੀ ਟਰੈਕਟਰਾਂ ਤੱਕ ਵੀ ਵੀਹ ਤੋਂ ਪੰਜਾਹ ਟਰੈਕਟਰ ਸੀ ਕੋਈ ਜ਼ਿਮੀਂਦਾਰ ਭਰਾਵਾਂ ਦੇ ਨਾਲ, ਸਾਰਿਆਂ ਨੇ ਰਲ ਕੇ ਅੱਗ ਤੇ ਥੋੜ੍ਹਾ ਬਹੁਤਾ ਤੇ ਕਾਬੂ ਪਾਇਆ।
ਟਰੈਕਟਰਾਂ ਟਰੈਕਟਰ ਪਿੰਡ ਵਾਲੇ ਵੀ ਆਏ।
ਤੇ ਪਿੰਡ ਵਾਲੇ ਵੀ ਪਹੁੰਚੇ ਸਾਡੇ ਨਾਲ, ਉਹਨਾਂ ਨੇ ਵੀ ਸਹਿਯੋਗ ਦਿੱਤਾ ਤੇ ਆਪਾਂ ਅੱਗ ਦੇ ਥੋੜ੍ਹਾ ਤੇ ਕੰਟਰੋਲ ਪਾ ਕੇ ਬ੍ਰਿਗੇਡ ਦੀ ਗੱਡੀ ਵੀਰ ਜੀ ਪਹੁੰਚ ਗਈ ਸੀ, ਆਪਣੇ ਅੱਧੇ ਘੰਟੇ ਤੱਕ ਪਹੁੰਚ ਗਈ ਸੀ, ਵੀਹ ਮਿੰਟਾਂ ਦੇ ਵਿੱਚ ਵਿੱਚ ਗੱਡੀ ਆ ਗਈ ਸੀ।
ਸਤਿ ਸ਼੍ਰੀ
ਸਰ, ਅੱਗ ਲੱਗੀ ਹੋਈ ਆ ਅੱਜ ਤਲਵੰਡੀ ਟੱਡੀਆਂ ਦੇ ਵਿੱਚ।
ਇਸ ਤਰ੍ਹਾਂ ਜੀ, ਇਹ ਅੱਗ ਪੂਰੇ ਮੇਰਾ ਖਿਆਲ ਜਿਹੜੀ ਆ ਬੇਟ ਏਰੀਏ ਦੀ ਸਾਰੀ ਬੈਲਟ ਹੈ, ਤਕਰੀਬਨ ਸਾਰੀ ਹੀ ਅੱਗ ਦੇ ਸ਼ਿਕੰਜੇ 'ਚ ਆ, ਪਰ ਪ੍ਰਮਾਤਮਾ ਕਿਰਪਾ ਕਰੇ, ਰੱਬ ਦਾ ਸ਼ੁਕਰ ਹੈ ਇੱਥੇ ਖੜੇ ਆ। ਜਿੱਥੇ ਮੈਂ ਖੜਾ, ਤਿੰਨ ਫਾਇਰ ਬ੍ਰਿਗੇਡ ਇੱਥੇ ਲੱਗੀਆਂ ਆ, ਤਾਂ ਤਿੰਨ ਕੁ ਸਾਤੋਂ ਟੈਂਕਰ ਆ ਵੱਡੇ, ਅਸੀਂ ਕਾਬੂ ਪਾ ਰਹੇ ਹਾਂ ਇਹਦੇ ਤੇ। ਤਕਰੀਬਨ ਸੱਤਰ ਕੁ ਪਰਸੈਂਟ ਅਸੀਂ ਅੱਸੀ ਪਰਸੈਂਟ ਕਾਬੂ ਪਾ ਲਿਆ, ਬਸ ਘੰਟੇ ਕੁ ਦੇ ਵਿੱਚ ਅਸੀਂ ਬਾਕੀ ਵੀ। ਤਾਂ ਮੈਂ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਅੱਜ ਅੱਗ ਬੁਝਾਉਣ ਦੇ ਵਿੱਚ ਸਾਥ ਦਿੱਤਾ, ਚਾਹੇ ਤਿਨਕਾ ਦਿੱਤਾ, ਚਾਹੇ ਕਿੰਨਾ ਦਿੱਤਾ। ਮੈਂ ਸਾਰਿਆਂ ਨੂੰ ਸਲੂਟ ਕਰਦਾ, ਕਿਉਂਕਿ ਇਹ ਇਹ ਇੱਕ ਕਹਿ ਲਓ ਕੁਦਰਤ ਦੀ ਗੱਲ ਹੁੰਦੀ ਆ, ਪਤਾ ਨਹੀਂ ਕਿੰਨੇ ਅੱਗ ਲਾਈ ਆ, ਹੁਣ ਕਿਹਦਾ ਨਾਂ ਲੈ ਦਈਏ ਬਿਨਾਂ ਗੱਲੋਂ, ਪਰ ਉਹਨੇ ਆਪਣੇ ਥੋੜ੍ਹੇ ਜਿਹੇ ਫਾਇਦੇ ਲਈ ਅੱਗ ਲਾਈ, ਪਰ ਹਜ਼ਾਰਾਂ ਏਕੜ ਜਿਹੜਾ ਲੋਕਾਂ ਦੀਆਂ ਫਸਲਾਂ ਸਾੜਤੀਆਂ, ਜਿਹੜੀਆਂ ਮਾਵਾਂ ਪੁੱਤਾਂ ਵਾਂਗੂ ਫਸਲਾਂ ਨੂੰ ਪਾਲਿਆ ਸੀ। ਪਰ ਕੋਈ ਗੱਲ ਨਹੀਂ ਕਿਸਾਨ ਵੀਰੋ, ਤੁਹਾਡੇ ਨਾਲ ਆ, ਹੱਲੇ ਵੀ ਇੱਥੇ ਖੇਤਾਂ 'ਚ ਖੜਾ ਬੁਝਾ ਕੇ ਜਾਵਾਂਗੇ। ਔਰ ਭਗਵੰਤ ਮਾਨ ਦੀ ਸਰਕਾਰ ਆ, ਘਬਰਾਇਓ ਨਾ, ਮੁਆਵਜ਼ਾ ਵੀ ਜ਼ਰੂਰ ਮਿਲੂਗਾ। ਮੈਂ ਆਲਰੇਡੀ ਪ੍ਰਸ਼ਾਸਨ ਮੇਰੇ ਨਾਲ ਹੀ ਸੀਗਾ, ਜਿਹਦੇ ਜਿਹਦੇ ਵੀ ਖੇਤ ਸੜੇ ਆ ਕਿੰਨੇ ਕਿੰਨੇ, ਉਹ ਲਿਖਤੀ ਰੂਪ 'ਚ ਅਸੀਂ ਲੈ ਰਹੇ ਆ। ਜਿਹੜਾ ਕੋਈ ਰਹਿ ਜਾਏਗਾ, ਕਿਉਂਕਿ ਹੁਣ ਹਨੇਰਾ ਹੋਈ ਜਾਂਦਾ, ਤੇ ਸਵੇਰੇ ਕੱਲ੍ਹ ਸੋਮਵਾਰ ਅ, ਅਫਸਰਾਂ ਦੀਆਂ ਡਿਊਟੀਆਂ ਲਾ ਦਿੱਤੀਆਂ ਜਾਣਗੀਆਂ ਪਿੰਡਾਂ ਤੇ, ਮਰਦਮਸ਼ੁਮਾਰੀ ਕਰਕੇ ਉਹਨਾਂ ਦਾ ਆਪਾਂ ਬਾਇਓਡਾਟਾ ਇਕੱਠਾ ਕਰ ਲਵਾਂਗੇ ਕਿਹਦੇ ਕਿੰਨੇ ਆ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।